ਹਾਂਜੀ ਸਰ। ਸਰ ਲੰਬੜਦਾਰ ਜੀ, ਤੁਸੀਂ ਮੌਕੇ ਦਰਵੇਸ਼ ਪਿੰਡ ਦੇ ਲੰਬੜਦਾਰ ਵੀ ਹੋ, ਕੀ ਮਾਮਲਾ ਹੈਗਾ ਇਸ ਗ- ਜਗ੍ਹਾ ਦਾ ਜੀ?
ਜਗ੍ਹਾ ਇੱਦਾਂ ਹੈਗੀ ਹੈ ਜੀ, ਨਾਰਲੀ ਗੁਰਦੁਆਰੇ ਸਾਹਿਬ ਵਾਲੇ ਉਹ ਉਹ ਕਹਿੰਦੇ ਕਿ ਸਾਡੀ ਜਿਹੜੀ ਅਸੀਂ ਜ਼ਮੀਨ ਹੈ, ਇਹ ਜਿਹੜੀ ਇਹ ਸਾਨੂੰ ਦਾਨ ਕੀਤੀ ਹੋਈ ਹੈ।
ਜੀ।
ਇਹ ਜਿਹੜੀ ਜਗ੍ਹਾ ਆ, ਇਹ ਤਿੰਨ ਸੌ ਚੌਦਾਂ ਸਾਲ ਬਹੁਤ ਪੁਰਾਣੀ, ਕਿਉਂਕਿ ਸਾਡੇ ਪਿੱਛੋਂ ਪਿੰਡ ਭਾਣੋਕੀ ਹੈ, ਬਜ਼ੁਰਗ ਵੀ ਸਾਨੂੰ ਦੱਸਦੇ ਹੁੰਦੇ ਸੀ ਅਤੇ ਹੁਣ ਅਸੀਂ ਦਰਵੇਸ਼ ਪਿੰਡ ਰਹਿੰਦੇ ਹਾਂ।
ਹੂੰ ਜੀ।
ਬਹੁਤ ਪੁਰਾਣੀ ਜਗ੍ਹਾ, ਇਸ ਜਗ੍ਹਾ 'ਤੇ ਬਹੁਤ ਭਾਰੀ ਮੇਲੇ ਲੱਗਦੇ ਆ ਜਿਸ ਵਿੱਚ ਛਿੰਝ ਵੀ ਪੈਂਦੀ ਆ, ਔਰ ਜਿਹੜੇ ਆ ਮਾੜੇ ਕਰਮ ਕਰਨ ਵਾਲੇ ਜਾਂ ਨਸ਼ਈ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਭਾਈ ਤੁਸੀਂ ਨਸ਼ਾ ਛੱਡੋ, ਗੁਰੂ ਵਾਲੇ ਬਣੋ।
ਜੀ।
ਸਾਰਿਆਂ ਨੂੰ ਇਹੀ ਕਿਹਾ ਜਾਂਦਾ।
ਜੀ।
ਇੱਥੇ ਜਿਹੜੀ ਇਹ ਜਗ੍ਹਾ 'ਤੇ ਇਹ ਐਸ ਸੀ ਪੀ ਸੀ ਆ ਨਾ, ਇਹ ਆਪਣਾ ਹੱਕ ਜਤਾ ਰਹੀ ਵੀ ਇਹ ਸਾਡੀ ਜਿਹੜੀ ਹੈਗੀ ਜਗ੍ਹਾ ਜਿਹੜੀ ਬਾਬੇ ਕੁੱਲੇ ਹੇਠ ਹੈ, ਸਾਡੀ ਹੈ।
ਅੱਛਾ ਜੀ।
ਇਹ ਬਗਲ ਜਿਹੜਾ ਹੈਗਾ ਬੜੇ ਪੁਰਾਣੇ ਪੁਰਾਤਨ ਸਮੇਂ ਤੋਂ ਹੋਏ ਆ, ਕੋਈ ਅੱਜ ਦੇ ਨਹੀਂ ਹੋਏ, ਉਹ ਬੜੇ ਬਜ਼ੁਰਗਾਂ ਦੇ ਸਮੇਂ ਤੋਂ ਇਹ ਚੱਲਦੇ ਆ ਰਹੇ ਸੀ। ਬਜ਼ੁਰਗ ਵੀ ਸਾਨੂੰ ਦੱਸਦੇ, ਮੇਰੀ ਵੀ ਸੱਠ ਸਾਲ ਦੀ ਉਮਰ ਹੋ ਗਈ।
ਜੀ।
ਇਸੇ ਤਰ੍ਹਾਂ ਜਗ੍ਹਾ ਜਿਹੜੀ ਹੈਗੀ ਆ, ਇਹ ਬਾਬੇ ਕੁੱਲੇ ਦੇ ਨਾਂ 'ਤੇ ਜਿਹੜੇ ਇਸ ਵੇਲੇ ਰਹਿਨੁਮਾਈ ਬਾਬਾ ਸੋਮਨਾਥ ਜੀ ਉਹ ਰਹਿਨੁਮਾਈ ਹਿੱਟ ਕਰ ਰਹੇ ਆ, ਉਹ ਸਾਰੀ ਸੇਵਾ ਸੰਭਾਲ ਉਹ ਕਰ ਰਹੇ ਆ। ਉਹਨਾਂ ਨੂੰ ਜਿਹੜੇ ਐਸੀ ਜਿਹੜੇ ਪੀਸੀ ਵਾਲੇ ਮੈਂਬਰ ਆ, ਉਹ ਇਹਨਾਂ ਨੂੰ ਅਸੀਂ ਕਈ ਵਾਰੀ ਵੀ ਬੇਨਤੀ ਕੀਤੀ, ਭਾਈ ਤੁਸੀਂ ਜਿਹੜੀ ਹੈਗੀ ਆ ਬਾਹਰ ਤੁਸੀਂ ਆਪਣੇ, ਜਿਵੇਂ ਵਕੀਲ ਸਾਹਿਬ ਨੇ ਵੀ ਦੱਸੀ ਗੱਲ ਵੀ ਬਾਹਰ ਜਿਹੜੀ ਹੈਗੀ ਤੁਸੀਂ ਉੱਥੇ ਆਪਣਾ ਜਿਹੜਾ ਹੈਗਾ ਜੋ ਵੀ ਬਣਦਾ ਤੁਹਾਡਾ ਲਓ। ਉਹ ਧੱਕੇ ਨਾਲ ਜਿਹੜੀ ਇਹ ਇਸ 'ਤੇ ਜਿਹੜਾ ਹੈਗਾ ਇਹਨਾਂ ਕੰਧਾਂ ਢਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ।
ਜੀ।
ਅਸੀਂ ਕਹਿੰਦੇ ਕਿ ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਕਿਉਂਕਿ ਮਾਹੌਲ ਜਿਹੜਾ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ ਇਹਦਾ ਹੱਲ ਕੱਢਿਆ ਜਾ ਸਕੇ।
ਜਿਹੜੀ ਜਿੱਦਾਂ ਤੁਸੀਂ ਕਹਿੰਦੇ ਕਿ ਜ਼ਮੀਨ ਕਿਸੇ ਨੇ ਦਾਨ ਕੀਤੀ, ਜਿਹੜੇ ਬੰਦੇ ਨੇ ਦਾਨ ਕੀਤੀ ਕਿ ਉਹਨਾਂ ਦੇ ਪਰਿਵਾਰ ਨਾਲ ਕਿਸੇ ਨਾਲ ਕੋਈ ਤਾਲਮੇਲ ਹੋਇਆ ਤੁਹਾਡਾ ਕਿ ਵਾਕਈ ਕੀਤੀ ਜਾਂ ਨਹੀਂ ਕੀਤੀ?
ਸਾਨੂੰ ਅਸੀਂ ਸਾਡਾ ਕੋਈ ਉਹਨਾਂ ਨਾਲ ਤਾਲਮੇਲ ਨਹੀਂ ਹੋ ਸਕਿਆ ਕੋਈ ਵੀ, ਕੇਨ ਕੀਤੀ ਹੈ ਕਿ ਨਹੀਂ, ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ ਕੁਛ ਵੀ।
ਹੂੰ।
ਸਾਨੂੰ ਤਾਂ ਇਹ ਦੱਸ ਰਿਹਾ ਵੀ ਸਾਨੂੰ ਇਹ ਜਿਹੜੀ ਸਾਡੇ ਜਿਹੜੀ ਆ ਜ਼ਮੀਨ ਆ, ਇਹ ਸਾਨੂੰ ਇਹਨਾਂ ਨੇ ਸਾਨੂੰ ਕਿਸੇ ਉੱਚੇ ਪਿੰਡ ਦੇ ਬੰਦੇ ਨੇ ਦਾਨ ਕੀਤੀ ਹੋਈ ਆ। ਉਹ ਜਦੋਂ ਮਿਣਤੀ ਕਰਦੇ ਆ, ਕੋਈ ਵੀ ਜਿਹੜੀ ਹੈਗੀ ਆ ਕੋਈ ਪੱਥਰ ਨਹੀਂ, ਕੋਈ ਸਹੀ ਨਿਸ਼ਾਨਦੇਹੀ ਹੋ ਹੀ ਨਹੀਂ ਸਕਦੀ, ਕਿਉਂਕਿ ਨਾ ਪੱਥਰ ਕੋਈ ਦੀਦਾ ਨਾ ਵੱਟ ਬੰਨਾ ਸਿੱਧਾ। ਕਦੀ ਜੇ ਤਾਂ ਹੁਣ ਉੱਚੇ ਪਿੰਡ ਵੱਲੋਂ ਤੁਸੀਂ ਮਿਣਤੀ ਕਰਦੇ ਆਓਗੇ ਤਾਂ ਕਲੋਨੀ ਵੱਲੋਂ ਵੱਧ ਜਾਣੀ ਆ, ਜੇ ਭਾਣੂਕੀ ਤੋਂ ਕਰਦੇ ਆਓਗੇ ਤਾਂ ਦਰਵੇਸ਼ ਪਿੰਡ ਵੱਲੋਂ ਵੱਧ ਜਾਣੀ, ਜੇ ਦਰਵੇਸ਼ ਪਿੰਡ ਵੱਲੋਂ ਜਾਓਗੇ ਤਾਂ ਭਾਣੂਕੀ ਵੱਲੋਂ ਵੱਧ ਜਾਣੀ।
ਜੀ। ਜੀ।
ਇਹਦਾ ਜਿਹੜੀ ਕਿਉਂਕਿ ਇਹ ਹੱਦ ਦੇ ਉੱਪਰ ਆ, ਹੱਦ ਦੇ ਉੱਪਰ ਜਿਹੜੀ ਆ ਜਿਹੜੀ ਆ ਪੂਰੀ ਜ਼ਮੀਨ ਇਹ ਨਹੀਂ ਕੀਤੀ ਜਾ ਸਕਦੀ।
ਅਤੇ ਕੀ ਉਹਨਾਂ ਨੇ ਕੋਈ ਐਵੀਡੈਂਸ ਤੁਹਾਨੂੰ ਇੱਦਾਂ ਦਾ ਕੋਈ ਦਿੱਤਾ ਜਿਹੜਾ ਉਹ ਉਹ ਕਹਿੰਦੇ ਆ ਜ਼ਮੀਨ ਸਾਨੂੰ ਦਾਨ ਮਿਲੀ ਕੋਈ?
ਨਹੀਂ, ਸਾਨੂੰ ਇਹਨੇ ਕੋਈ ਨਹੀਂ ਹਲੇ ਕੋਈ ਇਹ ਨਾ ਸਾਨੂੰ ਕੋਈ ਦਿਖਾਇਆ ਤੇ ਨਾ ਸਾਨੂੰ ਇਹਦੇ ਬਾਰੇ ਪਤਾ, ਇਹ ਕਹਿੰਦੇ ਆ।
ਠੀਕ ਹੈ। ਹਾਂਜੀ, ਕੀ ਨਾਮ ਵਕੀਲ ਸਾਹਿਬ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਐਡਵੋਕੇਟ ਆ ਮੈਂ ਪ੍ਰੋਫੈਸ਼ਨਲੀ ਔਰ ਫਗਵਾੜਾ ਪ੍ਰੈਕਟਿਸ ਕਰਦਾ ਜੀ।
ਸਰ, ਕੀ ਮਾਮਲਾ ਅੱਜ ਤੁਸੀਂ ਦਰਵੇਸ਼ ਪਿੰਡ ਬਾਬੇ ਕੁੱਲੇ ਦਰਬਾਰ 'ਤੇ ਇਕੱਠੇ ਹੋਏ ਹੋ, ਕੀ ਮਾਮਲਾ ਜੀ?
ਇਸ ਤਰ੍ਹਾਂ ਜੀ ਕਿ ਥੋੜ੍ਹੀ ਦੇਰ ਪਹਿਲਾਂ ਸਾਨੂੰ ਪਤਾ ਲੱਗਾ ਕਿ ਕੋਈ ਜ਼ਮੀਨ ਐਸਜੀਪੀਸੀ ਗੁਰਦੁਆਰਾ ਨਾਰਲੀ ਨੂੰ ਦਾਨ ਕੀਤੀ ਹੈ ਜੀ ਉੱਚੇ ਪਿੰਡ ਦੇ ਕਿਸੇ ਬੰਦੇ ਨੇ ਜੀ।
ਅੱਛਾ ਜੀ।
ਉਹਨਾਂ ਨੇ ਕੋਈ ਕੇਸ ਫਾਈਲ ਕੀਤਾ ਸੀ ਉੱਨੀ ਸੌ ਚੁਰਾਨਵੇਂ ਦੇ ਵਿੱਚ, ਅਠਾਰਾਂ ਅੱਠ ਉੱਨੀ ਸੌ ਚੁਰਾਨਵੇਂ ਦੇ ਵਿੱਚ ਤਕਸੀਮ ਦਾ ਕੇਸ ਫਾਈਲ ਕੀਤਾ ਜੀ, ਉਹਨਾਂ ਨੂੰ ਦਾਨ ਹੋਈ ਸੀ ਜ਼ਮੀਨ।
ਜੀ।
ਇਹ ਮਾਮਲਾ ਸਾਰਾ ਸਾਡੀ ਨੌਲੇਜ ਆਇਆ ਜੀ ਪਿਛਲੇ ਸਾਲ।
ਓਕੇ ਜੀ।
ਪਿਛਲੇ ਸਾਲ ਆਇਆ ਔਰ ਪਿਛਲੇ ਸਾਲ ਉਹ ਤੇ ਹੁਣ ਉਸ ਤੋਂ ਬਾਰ-ਬਾਰ ਦੁਬਾਰਾ ਨਾਰਲੀ ਗੁਰਦੁਆਰੇ ਵਾਲੇ ਐਸਜੀਪੀਸੀ ਦੇ ਮੈਂਬਰਾਂ ਨੂੰ ਨਾਲ ਲੈ ਕੇ ਕੁੱਲੇ ਵਾਲੀ ਸਰਕਾਰ ਤੇ ਜੋ ਡੇਰਾ ਬਣਿਆ ਹੋਇਆ ਲਗਭਗ ਸਾਢੇ ਤਿੰਨ ਏਕੜ ਦੇ ਵਿੱਚ ਜਿੱਥੇ ਬਾਬਾ ਜੀ ਸੋਮਨਾਥ ਜੀ ਹੁਣ ਬਿਰਾਜਮਾਨ ਨੇ, ਗੱਦੀ ਨਸ਼ੀਨ ਨੇ, ਤੇ ਇਹਨਾਂ ਦੇ ਪੁਰਖਾਂ ਨੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਬਾਬਾ ਜੀ ਅਮੀ ਚੰਦ ਜੀ ਰੁੜਕੇ ਵਾਲਿਆਂ ਨੇ ਸੇਵਾ ਕਰਕੇ ਇਸ ਡੇਰੇ ਨੂੰ ਆਬਾਦ ਕੀਤਾ ਸੀ ਇੱਥੇ ਤਪੱਸਿਆ ਕਰਕੇ।
ਜੀ,
ਉਸ ਡੇਰੇ ਦੇ ਉੱਪਰ ਉਹ ਕਹਿ ਰਹੇ ਨੇ ਕਿ ਸਾਡਾ ਹੱਕ ਹੈ।
ਜੀ।
ਜਦੋਂ ਅਸੀਂ ਉਹਨਾਂ ਨਾਲ ਬੈਠ ਕੇ ਇਸ ਦੇ ਬਾਬਤ ਗੱਲ ਕਰਨੀ ਚਾਹੀ ਕਿ ਤੁਸੀਂ ਸਾਨੂੰ ਦੱਸੋ ਤੁਸੀਂ ਕਿਸ ਤਰ੍ਹਾਂ ਇਸ ਜ਼ਮੀਨ ਨੂੰ ਆਪਣਾ ਕਹਿ ਰਹੇ ਹੋ, ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਕਿਸੇ ਨੇ ਇਹ ਜ਼ਮੀਨ ਦਾਨ ਕੀਤੀ ਹੋਈ ਆ।
ਜੀ।
ਪਰ ਜਦੋਂ ਅਸੀਂ ਉਹਨਾਂ ਤੋਂ ਕੋਈ ਰਿਕਾਰਡ ਮੰਗਿਆ ਤੇ ਸਾਨੂੰ ਰਿਕਾਰਡ ਉਹਨਾਂ ਤੋਂ ਕੋਈ ਪੱਥਰ ਤੋਂ ਮਾਲ ਵਿਭਾਗ ਵਾਲੇ ਅਫਸਰ ਆ ਚੁੱਕੇ ਨੇ, ਜਿਨ੍ਹਾਂ ਨੇ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਵੀ ਪੱਥਰ ਨਹੀਂ ਲੱਭਾ ਤੇ ਨਾ ਐਜ਼ ਸੱਚ ਕੋਈ ਇਹੋ ਜਿਹੀ ਨਿਸ਼ਾਨਦੇਹੀ ਹੋਈ ਹੈ ਜਿੱਥੋਂ ਪਤਾ ਲੱਗੇ ਵੀ ਡੇਰਾ ਉਹਨਾਂ ਦੀ ਕਿਸੇ ਜ਼ਮੀਨ 'ਚ ਆਉਂਦਾ ਹੈ ਜਾਂ ਨਹੀਂ ਆਉਂਦਾ। ਸਾਨੂੰ ਹੁਣ ਤੱਕ ਵੀ ਇਹਦੇ ਬਾਰੇ ਅਵਗਤ ਨਹੀਂ ਕਰਵਾਇਆ ਗਿਆ। ਜਿੰਨੇ ਵੀ ਮਾਲ ਅਫਸਰ ਨੇ ਉਹਨਾਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ। ਇਹੀ ਗੁਰਦੁਆਰਾ ਸਾਹਿਬ ਨੂੰ ਬੇਨਤੀ ਕਰਨ ਲਈ ਇਕੱਠੇ ਹੋਏ ਹਾਂ ਵੀ ਭਾਈ ਸਾਹਿਬ, ਅਗਰ ਤੁਹਾਡੀ ਕੋਈ ਜ਼ਮੀਨ ਹੈ, ਕਿੱਥੋਂ ਆਈ ਆ, ਕਿੱਦਾਂ ਆਈ ਆ, ਕਦੋਂ ਤੁਸੀਂ ਲਈ ਆ, ਕਦੋਂ ਤਕਸੀਮ ਕਰਾਈ ਆ, ਸਾਨੂੰ ਕੋਈ ਕਾਗਜ਼ ਤਾਂ ਦਿਓ। ਅਗਰ ਡੇਰੇ ਦੇ ਥੱਲੇ ਹੈ ਤਾਂ ਸਾਡੇ ਨਾਲ ਬੈਠ ਕੇ ਗੱਲ ਕਰੋ, ਅਗਰ ਨਹੀਂ ਹੈ ਸਾਨੂੰ ਦੱਸਿਆ ਜਾਵੇ। ਪਰ ਉਹ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਵੀ ਗੱਲ ਕਰਨ ਲਈ ਤਿਆਰ ਨਹੀਂ ਹੋ ਰਹੇ।
ਹੂੰ।
ਅਸੀਂ ਸਾਰੇ ਬੇਨਤੀ ਕਰਨ ਲਈ ਇਕੱਠੇ ਹੋਏ ਹਾਂ। ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ, ਗੁਰਦੁਆਰਾ ਸਾਹਿਬ ਵਾਲਿਆਂ ਨੂੰ ਵੀ ਬੇਨਤੀ ਕੀਤੀ ਹੈ, ਪਰਸਨਲੀ ਉਹਨਾਂ ਨਾਲ ਬੈਠ ਕੇ ਤਹਿਸੀਲਦਾਰ ਦੇ ਸਾਹਿਬ ਦੇ ਦਫ਼ਤਰ 'ਚ ਵੀ ਦੋ ਤਿੰਨ ਵਾਰੀ ਗੱਲ ਹੋਈ ਹੈ ਵੀ ਤੁਸੀਂ ਸਾਡੇ ਨਾਲ ਬੈਠ ਕੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਤਾਂ ਗੱਲ ਕਰੋ।
ਜੀ।
ਸੋ ਉਸ ਮਾਮਲੇ ਦੇ ਅਧੀਨ ਅੱਜ ਅਸੀਂ ਬੇਨਤੀ ਕਰਨ ਲਈ ਇਕੱਠੇ ਹੋਏ ਹਾਂ ਵੀ ਉਹਨਾਂ ਨੂੰ ਬੇਨਤੀ ਕਰੀਏ ਵੀ ਇਸ ਮਾਮਲੇ ਨੂੰ, ਦੋਨੋਂ ਧਾਰਮਿਕ ਸਥਾਨ ਨੇ, ਕੋਈ ਵੀ ਧਰਮ ਕਿਸੇ ਵੀ ਦੂਸਰੇ ਧਰਮ ਨੂੰ ਉਜਾੜਨ 'ਚ, ਬਰਬਾਦ ਕਰਨ 'ਚ ਸਿੱਖਿਆ ਨਹੀਂ ਦਿੰਦਾ। ਸਾਰੇ ਧਰਮ ਬਰਾਬਰ ਨੇ ਤੇ ਇੱਕ ਦੂਸਰੇ ਧਰਮਾਂ ਦੀ ਇੱਜ਼ਤ ਕਰਨਾ ਹੀ ਸਿਖਾਉਂਦੇ ਨੇ। ਇਹ ਵੀ ਧਾਰਮਿਕ ਸਥਾਨ ਹੈ, ਉਹ ਵੀ ਧਾਰਮਿਕ ਸਥਾਨ ਹੈ। ਇੱਥੇ ਵੀ ਦੇਵੀ ਦੇਵਤੇ, ਪੀਰ ਪੈਗੰਬਰ ਸਾਰਿਆਂ ਦੀ ਨਿਸ਼ਠਾ ਦੇ ਨਾਲ ਪੂਜਾ ਕੀਤੀ ਜਾਂਦੀ ਹੈ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਦੱਸਿਆ ਜਾਂਦਾ। ਤੇ ਉਹ ਉਹ ਵੀ ਧਾਰਮਿਕ ਸਥਾਨ ਹੈ। ਅਸੀਂ ਉਹਨਾਂ ਨੂੰ ਕਹਿੰਦੇ ਸਾਡੇ ਨਾਲ ਬੈਠ ਕੇ ਗੱਲ ਕਰਨ ਤਾਂ ਜੋ ਇਹ ਮਾਮਲਾ ਸ਼ਾਂਤਮਈ ਢੰਗ ਦੇ ਨਾਲ ਸਹੀ ਤਰੀਕੇ ਨਾਲ ਸੁਲਝ ਸਕੇ। ਇਹੀ ਮਾਮਲਾ ਜੀ ਅੱਜ ਦਾ।
ਤਾਂ ਹੁਣ ਕੀ ਹੈ ਤੁਹਾਨੂੰ ਕੀ ਉਹ ਕਹਿੰਦੇ ਕਿ ਕਬਜ਼ਾ ਕੁਬਜ਼ਾ ਕੁਛ ਲੈਣਾ ਜਾਂ ਕਿੱਦਾਂ ਜੀ?
ਕਬਜ਼ਾ ਲੈਣ ਦੋ ਤਿੰਨ ਵਾਰ ਪਹਿਲਾਂ ਵੀ ਉਹ ਕਰ ਚੁੱਕੇ ਨੇ ਕੋਸ਼ਿਸ਼, ਪਰ ਕਦੀ ਵੀ ਜਿੰਨੀ ਵਾਰ ਕਬਜ਼ਾ ਲੈਣਾ ਹੈ ਉਨੀ ਵਾਰ ਉਹਨਾਂ ਕੋਲ ਇਹ ਨਹੀਂ ਦੱਸ ਹੋਇਆ ਵੀ ਸਾਡੀ ਜ਼ਮੀਨ ਇੱਥੋਂ ਸ਼ੁਰੂ ਹੁੰਦੀ ਹੈ, ਇੱਥੇ ਖਤਮ ਹੁੰਦੀ ਹੈ।
ਜੀ।
ਰੈਵਨਿਊ ਆਫੀਸਰ ਉਹਨਾਂ ਦੇ ਨਾਲ ਹੁੰਦੇ ਆ, ਕਨਕੋ ਪਟਵਾਰੀ, ਤਹਿਸੀਲਦਾਰ ਸਾਹਿਬ, ਪਰ ਹੁਣ ਤੱਕ ਵੀ ਇਹ ਨਿਸ਼ਾਨਦੇਹੀ ਦੇ ਨਾਲ ਕਲੀਅਰ ਨਹੀਂ ਹੋ ਪਾਇਆ ਕਿ ਉਹਨਾਂ ਦੀ ਜ਼ਮੀਨ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ।
ਜੀ।
ਸੋ ਸਾਡੀ ਬੇਨਤੀ ਹੈ, ਇੱਕ ਨਾਲ ਦੀ ਜ਼ਮੀਨ ਤੇ ਉਹ ਕਹਿ ਰਹੇ ਨੇ ਕਿ ਸਾਡੀ ਸਾਡਾ ਆਲਰੇਡੀ ਕਬਜ਼ਾ ਹੈਗਾ, ਜਿੱਥੇ ਚੌਂਹਠ ਕਨਾਲ ਸਾਢੇ ਦਸ ਮਰਲੇ ਕੇਵਲ ਸਿੰਘ ਚਹੇੜੂ ਦੇ ਵਾਸੀ ਨੇ, ਉਹਨਾਂ ਨੇ ਖਰੀਦ ਕੀਤੀ ਹੋਈ ਤੇ ਉਹਨਾਂ ਦੀ ਪਤਨੀ ਨੇ ਜਸਵਿੰਦਰ ਕੌਰ ਨੇ ਖਰੀਦ ਕੀਤੀ ਤੇ ਉਹਨਾਂ ਦੇ ਲੜਕੇ ਅਮਨਦੀਪ ਨੇ ਖਰੀਦ ਕੀਤੀ ਹੋਈ ਹੈ।
ਜੀ।
ਚਾਰ ਕਿੱਲੇ ਤਾਂ ਨਜਾਇਜ਼ ਤੌਰ ਤੇ ਉਹਨਾਂ ਦੇ ਇਹਨਾਂ ਨੇ ਦੱਬ ਲਏ ਨੇ।
ਠੀਕ ਹੈ ਜੀ।
ਅਸੀਂ ਗੁਰਦੁਆਰਾ ਸਾਹਿਬ ਦੀ ਵੀ ਰਿਸਪੈਕਟ ਕਰਦੇ ਹਾਂ, ਪਰ ਕਿਸੇ ਦੀ ਜ਼ਮੀਨ ਤੇ ਆ ਕੇ ਧੱਕੇ ਨਾਲ ਕਬਜ਼ਾ ਕਰਨਾ ਇਹ ਕਿਸੇ ਧਰਮ ਨੂੰ, ਕਿਸੇ ਸੰਸਥਾ ਨੂੰ, ਕਿਸੇ ਆਦਮੀ ਨੂੰ ਸ਼ੋਭਾ ਨਹੀਂ ਦਿੰਦਾ।
ਜੀ।
ਚਾਰ ਕਿੱਲੇ ਉਹਨਾਂ ਦੇ ਦੱਬੇ ਹੋਏ ਨੇ ਜਿਹੜੇ ਦੱਸ ਰਹੇ ਨੇ, ਉਹਨਾਂ ਦੀਆਂ ਰਜਿਸਟਰੀਆਂ, ਇੰਤਕਾਲ ਮੇਰੇ ਕੋਲ ਆ, ਫਰਦਾ ਮੇਰੇ ਕੋਲ ਨੇ, ਤੇ ਬਾਕੀ ਉਹ ਕਹਿ ਰਹੇ ਨੇ ਜ਼ਮੀਨ, ਪਰ ਹੁਣ ਤੱਕ ਕੋਈ ਕਲੀਅਰ ਨਹੀਂ ਕਰ ਪਏ ਵੀ ਜ਼ਮੀਨ ਹੈ ਕਿੱਥੇ ਹੈ ਤੇ ਕਿੰਨੀ ਹੈ।
ਜੀ।
ਅਸੀਂ ਉਹਨਾਂ ਨੂੰ ਇਹੀ ਪੁੱਛ ਰਹੇ ਵੀ ਤੁਹਾਨੂੰ ਜ਼ਮੀਨ ਕਿੱਥੋਂ ਆਈ, ਕਿੰਨੀ ਆਈ, ਕਿੱਦਾਂ ਆਈ ਤੇ ਇਸ ਜ਼ਮੀਨ ਤੇ ਤੁਹਾਡਾ ਹੱਕ ਕਿੱਦਾਂ। ਬਸ ਉਹ ਸਾਨੂੰ ਸ਼ਾਂਤਮਈ ਢੰਗ ਨਾਲ ਦੱਸ ਦੇਣ। ਸ਼ਾਂਤਮਈ ਢੰਗ ਨਾਲ ਅਸੀਂ ਉਹਨਾਂ ਤੋਂ ਪੁੱਛਣਾ ਚਾਹੁੰਦੇ ਹਾਂ ਜੀ, ਇਸ ਕਰਕੇ ਬੈਠੇ ਹੋਏ ਹਾਂ, ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ।